ਮੇਰੇ ਇਸ ਬੱਚੇ ਨੂੰ ਕਿਸੇ ਟਾਈਮ ਕੁਝ ਲੋਕ, ਜਿਨ੍ਹਾਂ ਦਾ ਮੈਂ ਨਾਮ ਨਹੀਂ ਲੈ ਸਕਦੀ, ਉਹ ਇੱਕ ਦੂਸਰੇ ਨੂੰ ਇੰਜ ਸ਼ੋਅ ਕਰਦੇ ਨੇ ਵੀ ਉਹ ਬੱਚਾ ਲੰਗੜਾ ਹੈ, ਲੰਗੜੀ ਹੈ।
ਕਿਉਂਕਿ ਜੇ ਅਸੀਂ ਉਹਦੇ ਸਰਟੀਫਿਕੇਟ 'ਤੇ ਵੀ ਦੇਖੀਏ ਤਾਂ ਡਿਸੇਬਲ ਨਹੀਂ, ਯੂਨੀਕ ਡਿਸੇਬਿਲਿਟੀ ਹੈ।
ਯੂਨੀਕ ਨੇ। ਹੂੰ ਹੂੰ
ਅਸੀਂ ਸਾਰੇ ਯੂਨੀਕ ਹਾਂ, ਸਾਨੂੰ ਕੋਈ ਵੱਖ ਨਹੀਂ ਕਰ ਸਕਦਾ, ਅਸੀਂ ਇਸ ਸੁਸਾਇਟੀ ਦਾ ਹੀ ਹਿੱਸਾ।
ਲੰਗੜਾ ਹੈ ਜਾਂ ਨਹੀਂ ਹੈ, ਉਹ ਬੱਚਾ ਸਾਡਾ ਹੈ, ਮਾਂ ਪਿਓ ਦਾ ਹੈ, ਕਿਸੇ ਨੂੰ ਇਸ ਨਾਲ ਕੀ ਪ੍ਰੋਬਲਮ?
ਸੋਚਿਆ ਤਾਂ ਸੀਗਾ ਕਿ UPSC clear ਕਰਾਂਗੀ, ਬਟ ਓਨਾ ਟਾਈਮ ਨਹੀਂ ਮਿਲਿਆ ਮੈਨੂੰ।
ਓਕੇ।
ਮੇਰੇ ਖਿਆਲ ਨਾਲ ਇਹਦੀ ਜਿੱਤ ਉਹਨਾਂ ਦੇ ਮੂੰਹ ਤੇ ਬਹੁਤ ਵੱਡੀ ਚਪੇੜ ਹੈ।
ਮੈਨੂੰ ਸੋਚਿਆ ਵੀ ਨਹੀਂ ਸੀਗਾ ਵੀ ਇਹ ਮੇਰੇ ਗਲ 'ਚ ਹੋਏਗਾ। ਮੈਂ ਕਦੀ ਵੀ ਨਹੀਂ ਸੋਚਿਆ ਸੀ ਕਿ ਮੈਂ ਇੰਨੀ ਜਲਦੀ ਇੰਨਾ ਇੰਟਰਨੈਸ਼ਨਲ ਖੇਡਾਂਗੀ।
ਹੂੰ
ਇਹ ਕਦੀ ਨਹੀਂ ਸੋਚਿਆ ਸੀ ਇੰਟਰਨੈਸ਼ਨਲ ਪਹੁੰਚੇ।
ਇਹ ਤੇ ਵਾਕਈ ਸਾਡੇ ਲਈ ਅਨਬਲੀਵੇਬਲ ਵਾਲੀ ਗੱਲ ਹੈ। ਕਿਸੇ ਹੋਰ ਦਾ ਨਾਮ ਲੈ ਕੇ ਕਿਹਾ ਗਿਆ ਵੀ ਉਹ ਇੰਜ ਕਹਿ ਰਹੇ ਸੀ ਤੁਹਾਡੀ ਬੇਟੀ ਨੂੰ ਕਿ ਉਹ ਲੰਗੜੀ ਹੈ, ਹਨਾ? ਔਰ ਜਦੋਂ ਮੈਂ ਉਹਨਾਂ ਨਾਲ ਗੱਲ ਕੀਤੀ ਤੇ ਉਹ ਅੱਗੋਂ ਕਹਿੰਦੇ ਨੇ ਨਹੀਂ, ਜਿਨ੍ਹਾਂ ਨੇ ਤੁਹਾਨੂੰ ਕਿਹਾ ਉਹੀ ਇਹਨੂੰ ਲੰਗੜੀ ਕਹਿੰਦੇ ਨੇ।
ਵਿੱਚ ਜੇ ਮੇਰਾ ਹੌਸਲਾ ਡਗਮਗਾ ਗਿਆ ਸੀ, ਕੁਝ ਇਹੋ ਜਿਹਾ ਕਿ ਮੈਂ ਨਹੀਂ ਕਰਨਾ, ਮੈਂ ਰੋ ਪਈ ਸੀ। ਮੈਂ ਕਿਹਾ ਮੈਂ ਨਹੀਂ ਹੋਣਾ। ਮੰਮੀ ਨੇ ਕਿਹਾ ਤੂੰ ਕਰ, ਇੱਕ ਵਾਰੀ ਕਰ।
ਮੈਨੂੰ ਇਸ ਬੱਚੇ 'ਚ ਕਦੀ ਕੋਈ ਕਮੀ ਨਹੀਂ ਲੱਗੀ। ਇਹਨੇ 10th 'ਚ ਵੀ ਫਸਟ ਸੀ, ਪਲੱਸ 2 'ਚ ਵੀ ਫਸਟ ਆਈ। ਸਕੂਲ ਵਾਲਿਆਂ ਦਾ ਵੀ ਫੁੱਲ ਕੋਆਪਰੇਸ਼ਨ ਰਹਿੰਦਾ ਇਹਦੇ ਨਾਲ ਹਮੇਸ਼ਾ। ਜੇ ਰੱਬ ਕਮੀਆਂ ਦਿੰਦਾ ਨਾ ਤੇ ਗੁਣ ਵੀ ਦਿੰਦਾ।
ਗੁਣ ਵੀ ਦਿੰਦਾ।
ਜੇ ਉਹਨੇ ਇਹਨੂੰ ਕਮੀ ਨਾਲ ਪੈਦਾ ਕੀਤਾ ਤੇ ਇਹਦੇ ਭਵਿੱਖ ਬਾਰੇ ਕੁਝ ਸੋਚ ਕੇ ਹੀ ਪੈਦਾ ਕੀਤਾ। ਇਹ ਜਿੱਤ ਕੇ ਆਈ, ਕੱਲ੍ਹ ਪਿੰਡ ਦੇ ਵਿੱਚ welcome ਹੋਇਆ। ਅੰਬ ਸਾਹਿਬ ਗੁਰਦੁਆਰੇ ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ ਨੇ ਇਹਨੂੰ ਸਨਮਾਨਿਤ ਕੀਤਾ। ਸਾਡੇ ਪਿੰਡ ਦੇ ਇੱਥੇ ਬੈਨਰ ਲੱਗੇ ਸੀ ਇਹਦੀ ਜਿੱਤ ਦੇ।
ਹੂੰ
ਕੱਲ੍ਹ ਸਵੇਰੇ ਅਸੀਂ ਬੈਨਰ ਲਾਇਆ। ਜਿਹੜੇ ਜਲਨ ਵਾਲੇ ਲੋਕ ਨੇ, ਤੁਸੀਂ ਇੱਕ ਚੀਜ਼ ਦੇਖੋ, ਜਿਨ੍ਹਾਂ ਨੂੰ ਸਾੜਾ ਹੋ ਗਿਆ ਵੀ ਇਹ ਬੱਚਾ ਜਿੱਤ ਕਿਵੇਂ ਗਿਆ, ਉਹਨਾਂ ਨੇ ਉਹ ਪੋਸਟਰ ਰਾਤੀ ਹਨੇਰੇ ਪਏ ਫਾੜ ਦਿੱਤਾ। ਕਾਬਲੀਅਤ ਤੇ ਜਾਂ ਉਸਨੇ ਕੁਝ ਹਾਸਲ ਕੀਤਾ, ਤੁਸੀਂ ਸੜਦੇ ਕਿਉਂ? ਜੇ ਤੁਹਾਡੀ ਕੋਈ ਜਿੱਦ, ਕੋਈ ਰੰਜਿਸ਼ ਹੈ, ਸਾਹਮਣੇ ਆਓ ਨਾ। ਟਾਈਕਵਾਂਡੋ ਚੈਂਪੀਅਨਸ਼ਿਪ ਬਹਿਰੀਨ ਦੇ ਵਿੱਚ ਹੋਇਆ ਔਰ ਇਹ ਬੱਚਾ ਸਿਲਵਰ ਮੈਡਲ ਜਿੱਤ ਕੇ ਆਇਆ। ਇਹ ਇੱਕ ਹਾਸਿਲ ਹੋਇਆ ਹੋਇਆ ਮੁਕਾਮ ਹੈ ਜਿਹਨੂੰ ਕੋਈ ਨਹੀਂ ਮਿਟਾ ਸਕਦਾ।
ਅਕਸਰ ਸਿਆਣੇ ਕਹਿੰਦੇ ਨੇ, ਜੇ ਤੁਹਾਡੇ ਦੇ ਵਿੱਚ ਹਿੰਮਤ ਹੈ ਤਾਂ ਤੁਸੀਂ ਜੱਗ ਵੀ ਜਿੱਤ ਸਕਦੇ ਹੋ। ਅਜਿਹੀਆਂ ਕਈ ਮਿਸਾਲਾਂ ਨੇ ਸਾਡੇ ਦੇਸ਼ ਦੇ ਵਿੱਚ। ਕਈ ਲੋਕ ਹਾਰ ਜਾਂਦੇ ਨੇ ਜ਼ਿੰਦਗੀ ਕੋਲੋਂ ਕਿ ਨਹੀਂ, ਅਸੀਂ ਕੁਝ ਨਹੀਂ ਕਰ ਸਕਦੇ, ਪਰ ਜੋ ਹਾਰ ਕੇ ਵੀ ਜਿੱਤ ਲੈਂਦੇ ਨੇ ਜ਼ਿੰਦਗੀ ਨੂੰ, ਉਹ ਬੜਾ ਕੁਝ ਕਰ ਜਾਂਦੇ ਨੇ। ਕਈ ਅਜਿਹੀਆਂ ਮਿਸਾਲਾਂ ਨੇ। ਇੱਕ ਪੰਜਾਬ ਦੀ ਮੋਹਾਲੀ ਦੇ ਵਿੱਚ ਰਹਿਣ ਵਾਲੀ, ਸਤਨਾਮ ਸਿੰਘ ਦਾਊ ਹੋਰਾਂ ਦੇ ਪਿੰਡ ਦੇ ਵਿੱਚ ਰਹਿਣ ਵਾਲੀ, ਦਾਊ ਪਿੰਡ ਦੀ ਕੁੜੀ ਹੈ, ਜਿਹਨੇ ਪੰਜਾਬ ਦਾ ਨਾਮ, ਇੰਡੀਆ ਦਾ ਨਾਮ ਰੌਸ਼ਨ ਕੀਤਾ ਤਾਂ ਆਪਣੇ ਪਿੰਡ ਦਾ ਨਾਮ, ਆਪਣੇ ਮਾਂ ਪਿਓ ਦਾ ਨਾਮ ਰੌਸ਼ਨ ਕੀਤਾ। ਮੈਂ ਉਹਨਾਂ ਦੇ ਘਰ ਪਹੁੰਚਿਆ ਹਾਂ। ਸਾਡੇ ਨਾਲ ਨੇ ਹਿੰਮਤ ਕੌਰ ਨੇ, ਉਹਨਾਂ ਦੇ ਮਾਤਾ ਨੇ ਸਿਮਰ ਜੀ, ਤੇ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਪੈਰਾ ਓਲੰਪੀਅਨ ਦੇ ਵਿੱਚ ਮੈਡਲ ਹਾਸਲ ਕੀਤਾ, ਸਿਲਵਰ ਮੈਡਲ, ਤੇ ਉਹ ਸਭ ਤੋਂ ਵੱਖਰਾ ਸੀਗਾ। ਉਸ ਤੋਂ ਪਹਿਲਾਂ ਇਹਨਾਂ ਨੇ ਗੋਲਡ ਮੈਡਲ, ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਹਾਸਲ ਕਰ ਚੁੱਕੇ ਨੇ। ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਠੀਕ ਹਾਂ ਜੀ।
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਤੁਸੀਂ ਸਿਲਵਰ ਮੈਡਲ ਲੈ ਕੇ ਆਏ ਹੋ ਇੰਡੀਆ ਵਾਸਤੇ।
ਹਾਂਜੀ, thank you so.
ਅੱਛਾ, ਤੁਸੀਂ ਕਿੰਨੇ ਟਾਈਮ ਤੋਂ ਇਹ ਗੇਮ ਕਰ ਰਹੇ ਹੋ? ਪਹਿਲਾਂ ਆਪਣੇ ਬਾਰੇ ਦੱਸੋ ਤੇ ਗੇਮ ਬਾਰੇ ਦੱਸਿਓ।
ਮੇਰਾ ਨਾਮ ਨੇਮਤ ਕੌਰ ਹੈ। ਕਰੰਟਲੀ ਹੁਣ ਮੈਂ Government Polytechnic for Women Sector 10 Chandigarh 'ਚ ਪੜ੍ਹ ਰਹੀ ਹਾਂ। ਇਹ ਗੇਮ ਮੈਂ 8 ਮਹੀਨਿਆਂ ਤੋਂ ਕਰ ਰਹੀ ਹਾਂ।
ਹੂੰ
ਅਤੇ ਇਹ ਗੇਮ ਕਰਨ ਦੀ ਮੈਨੂੰ ਇੰਸਪੀਰੇਸ਼ਨ ਮੇਰੀ ਮੰਮਾ ਵੱਲੋਂ, ਮੇਰੇ ਟੀਚਰਸ ਵੱਲੋਂ ਅਤੇ ਜਿਨ੍ਹਾਂ ਨੇ ਮੈਨੂੰ ਟ੍ਰੇਨਡ ਕੀਤਾ, ਮੇਰੇ ਕੋਚਿਸ, ਉਹਨਾਂ ਵੱਲੋਂ ਦਿੱਤੀ ਗਈ ਹੈ।
ਹੂੰ ਹੂੰ
ਸਾਡੇ ਇੱਕ ਸਪੋਰਟਸ ਐਸੋਸੀਏਸ਼ਨ ਹੈਗੀ para sports society of Chandigarh, ਜਿਹੜੇ ਡਿਸੇਬਲ ਬੱਚਿਆਂ ਨੂੰ ਖਿਡਾਉਂਦੀ ਹੈ।
ਹੂੰ
ਉਹਨਾਂ ਦੀ ਨਜ਼ਰ ਮੇਰੇ 'ਤੇ ਮੇਰੇ 12th ਵਿੱਚ ਪਈ।
ਹੂੰ
ਉਹਨਾਂ ਨੇ ਮੈਨੂੰ ਆਪਣੇ ਨਾਲ ਜੋੜਿਆ।
ਹੂੰ
ਉਹਨਾਂ ਨੇ ਮੇਰੇ ਡਿਸੇਬਿਲਟੀ ਦਾ ਦੱਸਿਆ ਵੀ ਮੈਂ ਡਿਸੇਬਲ ਬੱਚਿਆਂ 'ਚ ਆਉਂਦੀ ਹਾਂ।
ਹੂੰ
ਮੈਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਸੀ। ਮੈਂ ਸਮਝਿਆ ਹਲਕੀ ਜਿਹੀ ਪ੍ਰੋਬਲਮ ਹੈ, ਮੈਂ ਵੀ ਨੋਰਮਲ ਹੀ ਹਾਂ।
ਹੂੰ
ਅਤੇ ਉਹਨਾਂ ਨੇ ਕਿਹਾ ਮੈਂ ਯੂਨੀਕ ਹਾਂ, ਮੈਂ ਸਪੈਸ਼ਲ ਹਾਂ।
ਹੂੰ
ਅਤੇ ਉਹਨਾਂ ਨੇ ਹੀ ਸਾਨੂੰ ਅੱਗੇ ਗੇਮਸ ਲਈ ਉਹ ਕੀਤਾ, ਲਿਜਾਣਾ ਸ਼ੁਰੂ ਕੀਤਾ।
ਹੂੰ
ਉਹਨਾਂ ਨੇ ਕਿਹਾ ਵੀ ਟਾਈਕਵਾਂਡੋ ਦੀ ਗੇਮ ਆਉਣੀ ਹੈ।
ਹੂੰ
ਬਹੁਤ ਉਹਨਾਂ ਨੇ ਸਡਨਲੀ ਦੱਸਿਆ ਸੀ। ਅਸੀਂ ਬੜੇ ਘੱਟ ਟਾਈਮ 'ਚ ਉਹਨਾਂ ਨੇ ਸਾਨੂੰ ਤਿਆਰ ਕੀਤਾ ਅਤੇ ਅਸੀਂ ਤਾਂ ਵੀ ਜਿੱਤੇ।
ਹੂੰ ਹੂੰ
ਨੈਸ਼ਨਲ ਇੰਟਰਨੈਸ਼ਨਲੀ ਸਾਡਾ ਸਿਲੈਕਸ਼ਨ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਫਗਵਾੜਾ ਦੇ ਵਿੱਚ ਹੋਇਆ ਸੀ ਅਤੇ ਉਹਦੇ ਵਿੱਚ ਮੈਂ ਗੋਲਡ ਜਿੱਤੀ ਸੀ।
ਹੂੰ ਹੂੰ। ਪਹਿਲਾਂ ਤੁਸੀਂ ਗੋਲਡ ਜਿੱਤ ਚੁੱਕੇ ਹੋ।
ਹਾਂਜੀ।
ਅਨੇਬਲ ਤੇ ਡਿਸੇਬਲ ਸ਼ਬਦ ਜਦੋਂ ਆਉਂਦਾ ਉਦੋਂ ਮਨ ਨੂੰ ਇੱਕ ਵਾਰੀ ਠੇਸ ਪਹੁੰਚਦੀ ਹੈ ਕਿ ਵੀ ਅਨੇਬਲ, ਜਿਵੇਂ ਤੁਹਾਡੇ ਕਿਸੇ ਨੇ ਕਿਹਾ ਕਿ ਤੁਸੀਂ ਯੂਨੀਕ ਹੋ, ਤੁਸੀਂ ਵੱਖਰੇ ਹੋ, ਤੇ ਤੁਹਾਨੂੰ ਪਹਿਲਾਂ ਨਹੀਂ ਪਤਾ ਸੀਗਾ ਕਿ ਮੈਨੂੰ ਇਹ ਚੀਜ਼ਾਂ ਬਾਰੇ ਹੈ ਨਾ ਵੀ ਆਹ ਇੱਦਾਂ ਹੈ ਕਿ ਨਹੀਂ।
ਹਾਂਜੀ। ਹਾਂਜੀ।
ਇਸ ਚੀਜ਼ ਦਾ ਮਾਣ ਮਹਿਸੂਸ ਹੋਇਆ ਕਿ ਤੁਸੀਂ ਇੰਡੀਆ ਦੇ ਲਈ ਖੇਡੇ ਤੇ ਤੁਸੀਂ ਆਪਣਾ ਨਾਮ ਰੌਸ਼ਨ ਕੀਤਾ, ਪੰਜਾਬ ਦਾ, ਦੇਸ਼ ਦਾ ਨਾਮ ਰੌਸ਼ਨ ਕੀਤਾ?
ਹਾਂਜੀ, ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਪੰਜਾਬ ਦੀ ਧੀ ਹਾਂ ਅਤੇ ਮੈਂ ਨਾਮ ਰੌਸ਼ਨ ਕੀਤਾ।
ਹੂੰ ਹੂੰ
ਵੈਸੇ ਮੈਂ ਪੰਜਾਬ ਦੀ ਧੀ ਹਾਂ, ਬਟ ਮੈਂ ਚੰਡੀਗੜ੍ਹ ਵੱਲੋਂ ਖੇਡਦੀ ਹਾਂ, ਕਿਉਂਕਿ ਮੇਰਾ ਜਿਹੜਾ ਕਾਲਜ ਆ ਉਹ ਚੰਡੀਗੜ੍ਹ 'ਚ ਹੈਗਾ।
ਹੂੰ ਹੂੰ ਬਿਲਕੁਲ। ਅੱਛਾ, ਮਾਂ ਪਿਓ ਦੀ ਕਿੰਨੀ ਸਪੋਰਟ ਰਹਿੰਦੀ ਹੈ ਫਿਰ ਇਸ ਗੇਮ ਦੇ ਵਿੱਚ, ਜਾਂ ਪਹਿਲਾਂ ਜਿਵੇਂ ਤੁਸੀਂ ਮੈਡਲ ਲੈ ਕੇ ਆਏ ਹੋ?
ਮੇਰੇ ਮੰਮੀ ਪਾਪਾ ਨੇ ਮੈਨੂੰ ਕਦੀ ਕੁਝ ਕਰਨ ਤੋਂ ਜ਼ਿਆਦਾ ਰੋਕਿਆ ਨਹੀਂ ਅਤੇ ਸਭ ਤੋਂ ਜ਼ਿਆਦਾ ਸਪੋਰਟ ਜਿਹੜੀ ਰਹੀ ਉਹ ਮੇਰੀ ਮੰਮਾ ਦੀ ਹੀ ਰਹੀ ਹੈ।
ਹੂੰ ਹੂੰ
ਉਹਨਾਂ ਨੇ ਹੀ ਮੈਨੂੰ ਅੱਗੇ ਇਨਕਰੇਜ ਕੀਤਾ ਵੀ ਤੂੰ ਅੱਗੇ ਵੱਧ।
ਹੂੰ
ਵਿੱਚ ਜੇ ਮੇਰਾ ਹੌਸਲਾ ਡਗਮਗਾ ਗਿਆ ਸੀ, ਕੁਝ ਇਹੋ ਜਿਹਾ ਕਿ ਮੈਂ ਨਹੀਂ ਕਰਨਾ, ਮੈਂ ਰੋ ਪਈ ਸੀ। ਮੈਂ ਕਿਹਾ ਮੈਂ ਨਹੀਂ ਹੋਣਾ।
ਹੂੰ
ਮੰਮੀ ਨੇ ਕਿਹਾ ਤੂੰ ਕਰ, ਇੱਕ ਵਾਰੀ ਕਰ।
ਹੂੰ ਆਪੇ ਹੋਇਆ।
ਫਿਰ ਕਰ ਲਿਆ ਬਸ, ਫਿਰ ਆਪੇ ਹੋਇਆ। ਮੈਂ ਗਿਰ ਗਈ ਸੀ, ਮੰਮੀ ਨੇ ਚੱਕ ਕੇ ਥੋੜ੍ਹਾ ਅੱਗੇ ਧਕੇਲਤਾ।
ਹੂੰ <laughs> ਵੀ ਜਾਓ ਵਧੋ ਅੱਗੇ।
ਹਾਂਜੀ।
ਇਹ ਰਹਿੰਦਾ ਮਨ ਦੇ ਵਿੱਚ ਡਰ ਕਿ ਨਹੀਂ ਕਰ ਪਾਵਾਂਗੇ ਜਾਂ ਨਹੀਂ ਕਰ ਪਾਵਾਂਗੇ ਜਦੋਂ ਗੇਮ ਕਰ ਰਹੇ ਹੁੰਦੇ ਹੋ, ਜਾਂ ਐਨ ਮੌਕੇ ਦੇ ਉੱਤੇ ਖੜ੍ਹੇ ਹੋ ਵੀ ਕਿ ਹੁਣ ਮੈਡਲ ਲੈਣਾ?
ਉਦੋਂ ਜਦੋਂ ਉੱਥੇ ਪਹੁੰਚਦੇ ਹਾਂ ਤਾਂ ਇਹ ਡਰ ਤਾਂ ਹੁੰਦਾ ਹੀ ਹੁੰਦਾ, ਜਿੱਤਾਂਗੇ ਕਿ ਨਹੀਂ ਜਿੱਤਾਂਗੇ।
ਹੂੰ
ਅਤੇ ਫਿਰ ਉੱਥੇ ਪਹੁੰਚਦੇ ਹਾਂ, ਰੱਬ ਦਾ ਨਾਂ ਲੈ ਕੇ ਚੱਲ ਜੀਦਾ ਵੀ ਜਿੱਤ ਕੇ ਆਉਣਾ, ਅਤੇ ਫਿਰ ਰੱਬ ਬੇੜਾ ਪਾਰ ਲਾਉਂਦਾ ਅਤੇ ਸਾਡੀ ਮਿਹਨਤ ਕਰਦੀ ਆ ਅੱਗੇ ਕੰਮ।
ਹੂੰ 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 ਬਿਲਕੁਲ। ਇੱਕ ਟਾਈਮ ਹੁੰਦਾ ਚੰਗਾ ਤੇ ਮਾੜਾ, ਦੋ ਟਾਈਮ ਹੁੰਦੇ ਆ। ਕਹਿੰਦੇ ਚੰਗੇ ਟਾਈਮ 'ਚ ਤਾਂ ਸਾਰੇ ਭੱਜ ਕੇ ਆਉਂਦੇ ਆ, ਮਾੜੇ ਟਾਈਮ 'ਚ ਤਾਂ ਨਾਲ ਵਾਲੇ ਵੀ ਸਾਥ ਛੱਡ ਜਾਂਦੇ ਆ। ਇਹੋ ਜਿਹਾ ਕਦੇ ਹੋਇਆ ਕਿ ਤੁਹਾਡੇ ਨਾਲ ਜਦੋਂ ਮਾੜਾ ਟਾਈਮ ਹੋਵੇ ਜਾਂ ਚੰਗਾ ਟਾਈਮ ਹੋਵੇ ਕੋਈ ਅੱਗੇ ਪਿੱਛੇ ਦੀ?
ਨਹੀਂ, ਮਾੜੇ ਟਾਈਮ ਸੱਚੀ ਸਾਰੇ ਭੱਜ ਜਾਂਦੇ ਨੇ।
ਹੂੰ ਹੋਇਆ ਤੁਹਾਡੇ ਨਾਲ ਐਕਸਪੀਰੀਅੰਸ?
ਚੰਗੇ ਹੁਣ ਜਦ ਮੈਂ ਵਾਪਸ ਆਈ ਹਾਂ ਤਾਂ ਮੈਂ ਕੁਛ ਲੋਕ ਸੀਗੇ ਵਿੱਚ ਜੋ ਮੇਰੇ ਮਾੜੇ ਟਾਈਮ ਭੱਜ ਗਏ ਅਤੇ ਮੇਰੇ ਚੰਗੇ ਟਾਈਮ ਭੱਜ ਕੇ ਮੈਨੂੰ ਗਲ ਲਾ ਰਹੇ ਨੇ।
ਹੂੰ ਹੂੰ
ਮਾੜੇ ਟਾਈਮ 'ਤੇ ਜਦੋਂ ਉਹਨਾਂ ਦੀ ਲੋੜ ਸੀ, ਉਹਨਾਂ ਨੇ ਮੁੜ ਕੇ ਵੀ ਨਹੀਂ ਵੇਖਿਆ।
ਹੂੰ
ਅਤੇ ਉਹਨਾਂ ਲਈ ਹੈ, ਉਹਨਾਂ ਨੂੰ ਪਤਾ ਮੈਂ ਉਹਨਾਂ ਦੀ ਗੱਲ ਕਰ ਰਹੀ ਹਾਂ।
ਹੂੰ ਹੂੰ
ਬਾਕੀ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਜਿੱਤ ਕੇ ਨਾਮ ਰੌਸ਼ਨ ਕੀਤਾ ਪੰਜਾਬ, ਇੰਡੀਆ ਅਤੇ ਆਪਣੀ ਫੈਮਿਲੀ ਦਾ ਮਾਣ ਮਹਿਸੂਸ ਹੋਇਆ ਮੈਨੂੰ।
ਹੂੰ
ਇੰਨਾ ਖੁਸ਼ ਮੈਂ ਨਹੀਂ ਸੀਗੀ ਜਿੰਨਾ ਮੇਰੀ ਮੰਮੀ, ਮੇਰੀ ਮਾਂ, ਮੇਰੇ ਰਿਸ਼ਤੇਦਾਰ, ਮੇਰੇ ਕਰੀਬੀ ਲੋਕ ਰੋ ਰਹੇ ਸੀ ਖੁਸ਼ੀ ਨਾਲ।
ਹੂੰ
ਮੈਂ ਕਹਾਂ ਮੈਨੂੰ ਤਾਂ ਇੰਨੀ ਖੁਸ਼ੀ ਹੋ ਰਹੀ ਹੈ, ਰੋਣਾ ਆ ਨਹੀਂ ਰਿਹਾ, ਸਾਰੇ ਕਿਉਂ ਰੋ ਰਹੇ ਨੇ।
ਹੂੰ
ਅਤੇ ਉਹ ਵੀ ਬਹੁਤ ਮਾਣ ਮਹਿਸੂਸ ਹੋਇਆ ਮੈਨੂੰ।
ਹੂੰ
ਇਸ 'ਚ ਮੈਂ ਪ੍ਰੈਕਟਿਸ ਕਰਨ ਜਾਂਦੀ ਸੀਗੀ ਅਤੇ ਮੈਨੂੰ 4 ਵਜੇ ਪ੍ਰੈਕਟਿਸ ਹੁੰਦੀ ਸੀ, 4 ਵਜੇ ਮੇਰਾ ਕਾਲਜ ਛੁੱਟਦਾ ਹੁੰਦਾ ਸੀ ਅਤੇ ਪ੍ਰੈਕਟਿਸ 'ਤੇ ਜਾਣ ਲਈ ਮੈਨੂੰ 1 ਘੰਟਾ ਲੱਗਦਾ ਸੀ ਪਹੁੰਚਣ ਲਈ।
ਹੂੰ
ਉਸ ਵਾਸਤੇ ਜਿਹੜੇ ਮੇਰੇ ਡਿਪਾਰਟਮੈਂਟ ਦੇ, ਮੇਰੇ ਕੋਰਸ ਦੇ ਜਿਹੜੇ ਡਿਪਾਰਟਮੈਂਟ ਦੇ ਹੈੱਡ ਸੀਗੇ ਰਾਜੇਸ਼ ਸਰ, ਅਤੇ ਉਹਨਾਂ ਨੇ ਕੀਤਾ ਵੀ ਕੋਈ ਗੱਲ ਨਹੀਂ, ਤੁਸੀਂ ਜਾਓ, ਤੁਸੀਂ ਖੇਡ ਕੇ ਆਓ।
ਹੂੰ ਹੂੰ
ਉਹ ਕਰਦੇ ਸੀਗੇ ਕਿਉਂਕਿ ਮੇਰੀ ਅਟੈਂਡੈਂਸ ਸ਼ੋਰਟ ਹੋਣ ਕਰਕੇ ਛੁੱਟੀ ਨਹੀਂ ਲੈ ਸਕਦੀ ਸੀ, ਬਟ ਉਹ ਕਹਿੰਦੇ ਸੀ ਬੇਟਾ ਤੁਸੀਂ ਜਾਓ, ਜਿੱਤ ਕੇ ਆਓ, ਅਸੀਂ ਕਰ ਲਵਾਂਗੇ, ਤੁਹਾਨੂੰ ਥੋੜ੍ਹਾ ਹੋਰ ਟਾਈਮ ਦੇ ਦਾਂਗੇ, ਤੁਸੀਂ ਸਟੱਡੀ ਕਰ ਲਓਗੇ ਅੱਗੇ।
ਹੂੰ ਹੂੰ ਹੂੰ
ਅਤੇ ਹੁਣ ਵੀ ਉਹਨਾਂ ਦੀ ਬਹੁਤ ਸਪੋਰਟ ਰਹੀ ਹੈ, ਮੇਰੀ ਕਲਾਸ ਇੰਚਾਰਜ ਦੀ ਬਹੁਤ ਸਪੋਰਟ ਰਹੀ ਹੈ।
ਹੂੰ ਬਿਲਕੁਲ, ਸਾਰਿਆਂ ਨੇ ਸਾਥ ਦਿੱਤਾ, ਖਾਸ ਤੌਰ ਤੇ ਮਾਂ ਪਿਓ ਦਾ, ਮਾਤਾ ਨਾਲ ਖੜੇ ਹੋਏ ਨੇ। ਕਹਿੰਦੇ ਕਿ ਜਦੋਂ ਮੈਂ ਜਿੱਤ ਕੇ ਆਈ, ਮੈਂ ਹੱਸ ਰਹੀ ਸੀਗੀ ਤੇ ਬਾਕੀ ਰੋ ਰਹੇ ਸੀਗੇ। ਕਈਆਂ ਦੇ ਅੱਖਾਂ ਦੇ ਵਿੱਚ ਖੁਸ਼ੀ ਦੇ ਹੰਝੂ ਸੀਗੇ, ਕਈਆਂ ਦੇ ਕਿਸੇ ਹੋਰ ਤਰ੍ਹਾਂ ਦੇ ਸੀਗੇ।
ਬਿਲਕੁਲ, ਕਈਆਂ ਦੇ ਦੂਸਰੇ ਵੀ ਹੋਣ।
ਮਾਣ ਕਿੰਨਾ ਕੁ ਮਹਿਸੂਸ ਹੋਇਆ ਸੀ?
ਬਹੁਤ ਜ਼ਿਆਦਾ ਮਾਣ ਮਹਿਸੂਸ ਹੋਇਆ। ਮੇਰੇ ਇਸ ਬੱਚੇ ਨੂੰ ਕਿਸੇ ਟਾਈਮ ਕੁਛ ਲੋਕ, ਜਿਨ੍ਹਾਂ ਦਾ ਮੈਂ ਨਾਮ ਨਹੀਂ ਲੈ ਸਕਦੀ, ਉਹ ਇੱਕ ਦੂਸਰੇ ਨੂੰ ਇੰਜ ਸ਼ੋਅ ਕਰਦੇ ਨੇ ਵੀ ਉਹ ਬੱਚਾ ਲੰਗੜਾ ਹੈ, ਲੰਗੜੀ ਹੈ।
ਹੂੰ ਹੂੰ
ਲੰਗੜਾ ਹੈ ਜਾਂ ਨਹੀਂ ਹੈ, ਉਹ ਬੱਚਾ ਸਾਡਾ ਹੈ, ਮਾਂ ਪਿਓ ਦਾ। ਕਿਸੇ ਨੂੰ ਇਸ ਨਾਲ ਕੀ ਪ੍ਰੋਬਲਮ? ਮੇਰੇ ਖਿਆਲ ਨਾਲ ਇਹਦੀ ਜਿੱਤ ਉਹਨਾਂ ਦੇ ਮੂੰਹ 'ਤੇ ਬਹੁਤ ਵੱਡੀ ਚਪੇੜ ਹੈ।
ਇਹ ਤੁਹਾਨੂੰ ਕਿਹਾ ਗਿਆ, ਇਹੋ ਜਿਹੇ ਮਿਹਣੇ ਤਾਨੇ ਮਾਰੇ ਗਏ ਵੀ ਤੁਹਾਡੇ ਬੱਚੀ ਇਸ ਤਰੀਕੇ ਨਾਲ?
ਬਿਲਕੁਲ, ਬਿਲਕੁਲ, ਬਿਲਕੁਲ। ਕਿਸੇ ਹੋਰ ਦਾ ਨਾਮ ਲੈ ਕੇ ਕਿਹਾ ਗਿਆ ਵੀ ਉਹ ਇੰਝ ਕਹਿ ਰਹੇ ਸੀ ਤੁਹਾਡੀ ਬੇਟੀ ਨੂੰ ਕਿ ਉਹ ਲੰਗੜੀ ਹੈ, ਹੈ ਨਾ। ਔਰ ਜਦੋਂ ਮੈਂ ਉਹਨਾਂ ਨਾਲ ਗੱਲ ਕੀਤੀ ਤਾਂ ਉਹ ਅੱਗੋਂ ਕਹਿੰਦੇ ਨੇ ਨਹੀਂ, ਜਿਨ੍ਹਾਂ ਨੇ ਤੁਹਾਨੂੰ ਕਿਹਾ ਉਹੀ ਇਹਨੂੰ ਲੰਗੜੀ ਕਹਿੰਦੇ ਨੇ।
ਹੂੰ ਹੂੰ ਹੂੰ
ਤੇ ਮੈਂ ਕਿਹਾ ਠੀਕ ਹੈ, ਕੋਈ ਗੱਲ ਨਹੀਂ, ਇਹ ਤਾਂ ਵਾਹਿਗੁਰੂ ਦੀ ਦੇਣ ਹੈ। ਕਿਸੇ ਨੂੰ ਸਹੀ ਸਲਾਮਤ ਬੱਚੇ ਮਿਲਦੇ ਨੇ, ਕਿਸੇ ਨੂੰ ਪ੍ਰੋਬਲਮ ਨਾਲ ਮਿਲ ਜਾਂਦੇ ਨੇ।
ਹੂੰ
ਮਾਂ ਬਾਪ 'ਤੇ ਡਿਪੈਂਡ ਕਰਦਾ ਉਹ ਕਿਸ ਤਰ੍ਹਾਂ ਆਪਣੇ ਬੱਚੇ ਨੂੰ ਪਾਲਦੇ ਨੇ, ਹੈ ਨਾ। ਮੈਨੂੰ ਇਸ ਬੱਚੇ 'ਚ ਕਦੀ ਕੋਈ ਕਮੀ ਨਹੀਂ ਲੱਗੀ।
ਹੂੰ
ਇਹਨੇ 10th 'ਚ ਵੀ ਫਸਟ ਸੀ, ਪਲੱਸ 2 'ਚ ਵੀ ਫਸਟ ਆਈ।
ਹੂੰ
ਸਕੂਲ ਵਾਲਿਆਂ ਦਾ ਵੀ ਫੁੱਲ ਕੋਆਪਰੇਸ਼ਨ ਰਹਿੰਦਾ ਇਹਦੇ ਨਾਲ ਹਮੇਸ਼ਾ।
ਹੂੰ
ਇਹਨੂੰ ਪ੍ਰੋਬਲਮ ਹੋ ਜਾਂਦੀ ਹੈ ਕਈ ਵਾਰ, ਜ਼ਿਆਦਾ ਦੇਰ ਬੈਠ ਨਹੀਂ ਪਾਉਂਦੀ, ਸਕੂਲ ਨੇ ਕਦੀ ਨਹੀਂ ਕੋਈ ਪ੍ਰੋਬਲਮ ਕੀਤੀ, ਕੁਛ ਨਹੀਂ ਕਿਹਾ ਉਹਨਾਂ ਨੇ, ਫੁੱਲ ਸਪੋਰਟ ਕੀਤੀ ਵੀ ਬੱਚਾ ਪੜ੍ਹ ਲੈਂਦਾ, ਵਧੀਆ ਚੱਲਦਾ।
ਹੂੰ ਹੂੰ
ਕਹਿਣ ਦਾ ਭਾਵ ਹੈ ਵੀ ਜੇ ਰੱਬ ਕਮੀਆਂ ਦਿੰਦਾ ਨਾ ਤੇ ਗੁਣ ਵੀ ਦਿੰਦਾ।
ਹੂੰ ਗੁਣ ਵੀ ਦਿੰਦਾ।
ਜੇ ਉਹਨੇ ਇਹਨੂੰ ਕਮੀ ਨਾਲ ਪੈਦਾ ਕੀਤਾ ਤੇ ਇਹਦੇ ਭਵਿੱਖ ਬਾਰੇ ਕੁਛ ਸੋਚ ਕੇ ਹੀ ਪੈਦਾ ਕੀਤਾ ਵੀ ਅੱਗੇ ਜਾ ਕੇ ਬੱਚਾ ਕੁਛ ਕਰੇਗਾ।
ਹੂੰ ਅੱਜ ਤਾਂ ਹੀ ਇਹਨਾਂ ਦਾ ਨਾਮ ਜਿਹੜਾ ਇੰਡੀਆ ਦੇ ਵਿੱਚ ਆ ਰਿਹਾ, ਰੌਸ਼ਨ ਕਰ ਰਿਹਾ ਤੁਹਾਡੇ ਸਾਰਿਆਂ ਦਾ, ਤੇ ਇਹ ਵੱਖਰਾ ਹੈ।
ਰੋਸ਼ਨ, ਬਿਲਕੁਲ, ਬਿਲਕੁਲ,
ਜਿਵੇਂ ਤੁਸੀਂ ਕਿਹਾ ਕਿ ਜਿਹੜੇ ਹੱਸਦੇ ਸੀਗੇ ਜਾਂ ਇਹਨੂੰ ਕੁਝ ਸ਼ਬਦ ਐਵੇਂ ਦੇ ਬੋਲਦੇ, ਉਹਨਾਂ ਦੇ ਮੂੰਹ ਤੇ ਚਪੇੜ ਆ, ਵਾਕਈ ਚਪੇੜ ਆ, ਉਹ ਅੱਜ ਚੁੱਪ ਹੋਣਗੇ।
ਬਿਲਕੁਲ ਚਪੇੜ ਹੈ। ਬਿਲਕੁਲ, ਬਿਲਕੁਲ ਚੁੱਪ ਹੋਣਗੇ ਜੀ, ਚੁੱਪ ਹੈ।
ਹੂੰ
ਪਰ ਇੱਕ ਤੁਹਾਨੂੰ ਹੋਰ ਚੀਜ਼ ਦੱਸਦੀ ਹਾਂ, ਇਹ ਜਿੱਤ ਕੇ ਆਈ, ਕੱਲ੍ਹ ਪਿੰਡ ਦੇ ਵਿੱਚ welcome ਹੋਇਆ।
ਹੂੰ
ਅੰਬ ਸਾਹਿਬ ਗੁਰਦੁਆਰੇ ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ ਨੇ ਇਹਨੂੰ ਸਨਮਾਨਿਤ ਕੀਤਾ। ਸਾਡੇ ਪਿੰਡ ਦੇ ਇੱਥੇ ਬੈਨਰ ਲੱਗੇ ਸੀ ਇਹਦੀ ਜਿੱਤ ਦੇ। ਕੱਲ੍ਹ ਸਵੇਰੇ ਅਸੀਂ ਬੈਨਰ ਲਾਇਆ। ਜਿਹੜੇ ਜਲਨ ਵਾਲੇ ਲੋਕ ਨੇ, ਤੁਸੀਂ ਇੱਕ ਚੀਜ਼ ਦੇਖੋ, ਜਿਨ੍ਹਾਂ ਨੂੰ ਸਾੜਾ ਹੋ ਗਿਆ ਵੀ ਇਹ ਬੱਚਾ ਜਿੱਤ ਕਿਵੇਂ ਗਿਆ, ਉਹਨਾਂ ਨੇ ਉਹ ਪੋਸਟਰ ਰਾਤੀ ਹਨੇਰੇ ਪਏ ਫਾੜ ਦਿੱਤਾ।
ਅੱਛਾ, ਐਡੀ ਵੱਡੀ ਹਰਕਤ ਕਰ ਦਿੱਤੀ।
ਬਿਲਕੁਲ ਕਰ ਦਿੱਤੀ ਜੀ। ਤੁਸੀਂ ਵੀਡੀਓ ਬਣਾਓ, ਮੈਂ ਕਹਿੰਦੀ ਹਾਂ ਪਾਓ, ਲੋਕਾਂ ਨੂੰ ਪਤਾ ਲੱਗੇ ਪਿੰਡ ਦੇ ਵਿੱਚ ਜਿਹਨੇ ਇਹ ਹਰਕਤ ਕੀਤੀ ਹੈ ਉਹਨੂੰ ਵੀ ਅਹਿਸਾਸ ਹੋਏਗਾ। ਕਿਉਂਕਿ ਦੇਖੋ, ਆਪਣਾ ਬੱਚਾ ਜੇ ਕੁਝ ਨਹੀਂ ਕਰ ਸਕਦਾ, ਤੁਸੀਂ ਕਿਸੇ ਦੂਸਰੇ ਬੱਚੇ ਦੀ ਕਾਬਲੀਅਤ ਤੇ ਜਾਂ ਉਸਨੇ ਕੁਝ ਹਾਸਲ ਕੀਤਾ, ਤੁਸੀਂ ਸੜਦੇ ਕਿਉਂ? ਜੇ ਤੁਹਾਡੀ ਕੋਈ ਜਿੱਦ, ਕੋਈ ਰੰਜਿਸ਼ ਹੈ, ਸਾਹਮਣੇ ਆਓ ਨਾ, ਤੁਸੀਂ ਕਹੋ। ਬਿਲਕੁਲ ਇਹਦੇ ਪੋਸਟਰ ਫਾੜ ਕੇ ਨੀਚੇ ਸੁੱਟਿਆ ਹੋਇਆ ਸੀ, ਅਸੀਂ ਨੀਚੇ ਸੁੱਟਿਆ ਹੋਇਆ ਵੀ ਚੁੱਕ ਲਿਆਏ। ਉਹ ਇਹ ਕੁਛ ਹੁਣ ਤੁਹਾਡੀ ਵੀਡੀਓ ਆ ਕੇ ਡਿਲੀਟ ਕਰ ਦੇਣਗੇ?
ਨਹੀਂ ਕਰ ਸਕਦੇ।
ਅਖਬਾਰਾਂ ਦੇ ਵਿੱਚ ਜਿਹੜੀਆਂ ਕਟਿੰਗ, ਕਿੰਨੀਆਂ ਅਖਬਾਰਾਂ ਫਾੜ ਦੇਣਗੇ? ਕਿਹੜੀ ਲਾਇਬ੍ਰੇਰੀ ਚੋਂ ਲਿਆਣਗੇ? ਕਿੰਨੀਆਂ ਅਖਬਾਰਾਂ ਚੋਂ ਮੇਰੇ ਬੱਚੇ ਦੀ ਫੋਟੋ ਫਾੜ ਦੇਣਗੇ? ਕੁਛ ਨਹੀਂ ਕੀਤਾ ਜਾ ਸਕਦਾ। ਜਿਨ੍ਹਾਂ ਦੇ ਦਿਲਾਂ 'ਤੇ ਇਹਨੇ ਰਾਜ ਕਰਨਾ ਹੈ, ਕਰ ਗਈ। ਕਿ ਪਹਿਲਾ ਜਿਹਨੂੰ ਕਹਿੰਦੇ ਨੇ ਟਾਈਕਵਾਂਡੋ ਚੈਂਪੀਅਨਸ਼ਿਪ ਬਹਿਰੀਨ ਦੇ ਵਿੱਚ ਹੋਇਆ ਔਰ ਇਹ ਬੱਚਾ ਸਿਲਵਰ ਮੈਡਲ ਜਿੱਤ ਕੇ ਆਇਆ। ਇਹ ਇੱਕ ਹਾਸਿਲ ਹੋਇਆ ਹੋਇਆ ਮੁਕਾਮ ਹੈ ਜਿਹਨੂੰ ਕੋਈ ਨਹੀਂ ਮਿਟਾ ਸਕਦਾ।
ਉਹ ਉੱਗਣ ਵਾਲੇ ਉੱਗ ਪੈਂਦੇ ਨੇ, ਕਹਿੰਦੇ ਸੀਨਾ ਪਾੜ ਕੇ ਪੱਥਰਾਂ ਦਾ, ਤੇ ਉੱਗ ਪਏ।
ਉੱਗ ਪਈ।
ਮਨ ਦੁਖੀ ਹੋਇਆ ਸੀ ਜਦੋਂ ਪੋਸਟਰ ਪਾੜਿਆ ਬੱਚੇ ਦਾ?
ਬਿਲਕੁਲ ਦੁਖੀ ਹੋਇਆ,
ਕਿਉਂਕਿ ਇੱਕ ਤਾਨੇ ਮਾਰਦੇ ਸੀਗੇ ਉਦੋਂ ਮਨ ਦੁਖੀ ਹੁੰਦਾ, ਇੱਕ ਜਦੋਂ ਜਿੱਤ ਕੇ ਆਇਆ ਉਦੋਂ ਮਨ ਦੁਖੀ ਹੋਇਆ।
ਬਿਲਕੁਲ ਬਿਲਕੁਲ ਉਹ ਦੁਖੀ ਹੋਇਆ। ਇਸ ਗੱਲੋਂ ਨਹੀਂ ਦੁਖੀ ਹੋਇਆ ਕਿ ਪੋਸਟਰ ਫਾੜਤਾ। ਮੈਂ ਇਹੀ ਗੱਲ ਆਪਣੇ ਹਸਬੈਂਡ ਨੂੰ ਕਹੀ, ਮੈਂ ਕਿਹਾ ਪੋਸਟਰ ਫਾੜਨ ਨਾਲ ਕੁਛ ਨਹੀਂ ਹੋਣਾ, ਜਿਹੜੀਆਂ ਅਖਬਾਰ 'ਚ ਖਬਰਾਂ ਲੱਗਣਗੀਆਂ ਉਹਨਾਂ ਨੂੰ ਕੌਣ ਫਾੜੇਗਾ? ਠੀਕ ਹੈ ਨਾ? ਅਸੀਂ ਆਪਣੇ ਪਿੰਡ ਦਾ ਇੱਕ ਗਰੁੱਪ ਬਣਿਆ ਹੋਇਆ, ਉਹਦੇ 'ਚ ਵੀ ਮੈਂਸ਼ਨ ਕੀਤਾ ਵੀ ਦੇਖੋ, ਅਸੀਂ ਵੀਡੀਓ ਪਾਈ ਕਿ ਇੱਦਾਂ ਪੋਸਟਰ ਫਾੜ ਦਿੱਤਾ ਗਿਆ ਬੱਚੇ ਦਾ, ਇੱਕ ਦਿਨ ਵੀ ਪੋਸਟਰ ਨਹੀਂ ਰਹਿਣ ਦਿੱਤਾ ਗਿਆ। ਅਤੇ ਲੋਕਾਂ ਨੇ ਹੀ ਉਹਦੇ ਵਿੱਚ ਪਾਇਆ ਵੀ ਇਸ ਬੱਚੇ ਦੀ ਜਿੱਤ ਹੀ ਉਹਨਾਂ ਲੋਕਾਂ ਦੇ ਮੂੰਹ 'ਤੇ ਚਪੇੜ, ਜਿਨ੍ਹਾਂ ਨੇ ਪੋਸਟਰ ਫਾੜਿਆ ਉਹਨਾਂ ਦੇ ਮੂੰਹ 'ਤੇ ਚਪੇੜ ਤਾਂ ਵੱਜ ਚੁੱਕੀ ਹੈ।
ਬਿਲਕੁਲ।
ਬਾਕੀ ਇਹ ਉਹਨਾਂ ਲੋਕਾਂ ਦੀ ਹਰਕਤ ਹੁੰਦੀ ਜਿਨ੍ਹਾਂ ਦੇ ਖੁਦ ਦੇ ਬੱਚੇ ਨਿਕੰਮੇ ਹੁੰਦੇ ਨੇ।
ਬਿਲਕੁਲ। ਅੱਛਾ, ਮੈਂ ਨਾ ਜਿਵੇਂ ਤੁਸੀਂ ਮੈਨੂੰ ਦੱਸਿਆ ਕਿ ਤੁਸੀਂ ਹਜੇ ਤੱਕ ਡਿਸੇਬਲ ਦਾ ਕੋਈ ਸਰਟੀਫਿਕੇਟ ਜਾਂ ਇਹੋ ਜਿਹੀ ਚੀਜ਼ ਕੋਈ ਕਦੇ ਬਣਵਾਈ ਨਹੀਂ, ਨਹੀਂ ਬਣਵਾਈ ਸੀ।
ਬਣਵਾਈ ਨਹੀਂ ਸੀ।
ਇਹ ਤੁਸੀਂ ਹੁਣ ਬਣਵਾਈ ਜਾ ਕੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਵੀ ਇਸ ਤਰੀਕੇ ਦੇ ਨਾਲ ਆ।
ਹਾਂਜੀ,
ਇਹ ਜੇ ਪਹਿਲਾਂ ਬਣਵਾਇਆ ਹੁੰਦਾ, ਤੁਸੀਂ ਕਹਿ ਰਹੇ ਕਿ ਇਹਨਾਂ ਨੇ ਹੋਰ ਨਾਮ ਰੋਸ਼ਨ ਕਰਨਾ ਸੀ, ਹੋਰ ਗੇਮਾਂ ਜਿਹੜੀਆਂ ਨੇ ਕਰਨੀਆਂ ਸੀਗੀਆਂ।
ਬਿਲਕੁਲ ਬਿਲਕੁਲ।
ਇਹ ਤੁਸੀਂ ਫਿਰ ਕਿਉਂ ਨਹੀਂ, ਕਿ ਤੁਹਾਨੂੰ ਪਤਾ ਨਹੀਂ ਸੀ, ਧਿਆਨ 'ਚ ਨਹੀਂ ਸੀ?
ਨਹੀਂ, ਮੈਂ ਅਸਲ ਵਿੱਚ ਮਾਂ-ਬਾਪ ਨੂੰ ਆਪਣੇ ਬੱਚੇ ਦੀ ਛੋਟੀ ਜਾਂ ਵੱਡੀ ਕਮੀ 'ਚ ਕਦੀ ਵੀ ਇੰਝ ਅਹਿਸਾਸ ਨਹੀਂ ਹੁੰਦਾ ਕਿ ਬੱਚਾ ਮੇਰਾ ਡਿਸੇਬਲ ਹੈ, ਹੈ ਨਾ? ਡਿਸੇਬਲ ਇੱਕ ਬਹੁਤ ਵੱਡਾ ਸ਼ਬਦ ਹੋ ਜਾਂਦਾ ਹੈ, ਹੈ ਨਾ?
ਬਹੁਤ ਵੱਡਾ ਬੱਚੇ ਨੂੰ ਵਿਖਾਉਂਦਾ ਕਈ ਵਾਰ ਸ਼ਬਦ ਉਹ।
ਅਤੇ ਜਦੋਂ ਬਿਲਕੁਲ +1 +2 'ਚ 37D Chandigarh ਦੇ ਸਕੂਲ 'ਚ ਗਈ, ਉੱਥੇ ਦੇ ਇੰਚਾਰਜ ਸੀ ਮਨੋਜ ਮੈਮ। ਉਹਨਾਂ ਨੇ ਮੈਨੂੰ ਇੱਕ ਦਿਨ ਬੁਲਾਇਆ, ਕਹਿੰਦੇ ਤੁਸੀਂ ਬੱਚੇ ਦਾ ਡਿਸੇਬਲ ਸਰਟੀਫਿਕੇਟ ਬਣਵਾਇਆ? ਮੈਂ ਕਿਹਾ ਨਹੀਂ ਜੀ। ਕਹਿੰਦੇ ਤੁਸੀਂ ਬਣਵਾਓ ਵੀ ਇਹ ਡਿਸੇਬਲ ਬੱਚਿਆਂ 'ਚ ਆਉਂਦੀ ਹੈ, ਇਹਨੂੰ ਬੈਨੀਫਿਟਸ ਮਿਲਣਗੇ। ਅਤੇ ਮੈਂ ਕਿਹਾ ਚਲੋ ਠੀਕ ਹੈ। ਫਿਰ ਵੀ ਮਤਲਬ +1 ਤੋਂ ਸਟਾਰਟ ਹੋਈ ਮੈਂ, ਕਾਫੀ ਕਦੀ ਇੱਧਰ ਜਾਣਾ ਕਦੀ ਉੱਧਰ ਜਾਣਾ, ਕਿਸੇ 6 ਫੇਸ ਹੋਸਪਿਟਲ, ਕਦੀ ਕਿੱਥੇ, ਕੋਸ਼ਿਸ਼ ਕੀਤੀ ਵੀ ਇਹਦਾ ਬਣ ਜਾਵੇ ਜਲਦੀ। ਬਟ ਉਹ ਅਪ੍ਰੈਲ ਹੁਣ ਬਣਿਆ, ਅਪ੍ਰੈਲ 2024 'ਚ ਜਾ ਕੇ ਬਣਿਆ। ਉਦੋਂ ਪਲੱਸ 2 ਕਰ ਚੁੱਕੀ ਸੀ। ਉਹ ਉੱਥੇ ਹੀ ਇੱਕ ਮਿਡ ਡੇ ਮੀਲ ਬਣਾਉਂਦੇ ਨੇ ਦੀਦੀ, ਉਹਨਾਂ ਦਾ ਨਾਮ ਹੈ ਅਨੀਤਾ।
ਉਹਨਾਂ ਨੇ ਮੈਨੂੰ ਬੁਲਾਇਆ, ਇਹਨੂੰ ਹੀ ਬੁਲਾ ਲਿਆ ਇੱਕ ਦਿਨ, ਕਹਿੰਦੇ ਤੂੰ ਪੈਰ ਚੱਕ ਕੇ ਚਲਦੀ ਬੇਟਾ, ਖੇਡਣਾ ਚਾਹੇਂਗੀ? ਵੀ ਮੈਂ ਇੱਕ NGO ਨਾਲ ਜੁੜੀ ਹੋਈ ਹਾਂ। ਉਹਨਾਂ ਨੇ ਵੀ ਇਹਨੂੰ ਸਪੋਰਟ ਕੀਤੀ। ਉਹਨਾਂ ਨੇ ਇੱਕ ਦੋ ਵਾਰ ਦੇਖਿਆ, ਫਿਰ ਉਹਨਾਂ ਨੇ ਇਹਦਾ ਮੈਡੀਕਲ ਚੈੱਕਅਪ ਕਰਵਾਇਆ। ਇਹ CP child 'ਚ ਆਉਂਦੀ ਸੀ ਵੀ CP child 'ਚ ਖੇਡ ਸਕਦੀ ਹੈ। ਉਹਨਾਂ ਨੇ ਇਹਨੂੰ ਖੇਡਣਾ ਸ਼ੁਰੂ ਕਰਵਾਇਆ। ਇਸੇ ਤਰ੍ਹਾਂ ਖੇਡਦੀ ਖੇਡਦੀ ਇਹ ਸੈਕਟਰ 7 'ਚ ਵੀ ਸ਼ਾਰਟ ਪੁੱਟ 'ਚੋਂ ਵੀ ਗੋਲਡ ਲਿਆਈ ਇੱਕ ਦਿਨ, ਅਤੇ ਐਥਲੈਟਿਕਸ ਦੇ ਵਿੱਚ ਇਹਨੇ ਸਿਲਵਰ ਜਿੱਤਿਆ ਅਤੇ ਤਾਈਕਵਾਂਡੋ 8 ਮਹੀਨਿਆਂ ਤੋਂ ਕਰ ਰਹੀ ਹੈ।
ਅੱਛਾ।
ਅਤੇ ਹੁਣ ਜਦੋਂ ਮਤਲਬ ਲਵਲੀ ਯੂਨੀਵਰਸਿਟੀ ਤੋਂ ਇਹ ਜਿੱਤ ਕੇ ਆਈ 9-10 ਨਵੰਬਰ ਨੂੰ ਗੋਲਡ, ਅਤੇ ਇਹਨੂੰ ਬਹਿਰੀਨ ਲਈ ਸਿਲੈਕਸ਼ਨ ਦਾ ਲੈਟਰ ਆ ਗਿਆ ਇੰਡੀਆ ਤਾਈਕਵਾਂਡੋ ਵੱਲੋਂ। ਮਤਲਬ ਸਿਰਫ ਇਹ ਨਹੀਂ ਵੀ ਇਹ ਚੰਡੀਗੜ੍ਹ ਜਾਂ ਪੰਜਾਬ ਲਈ ਖੇਡੀ, ਇਹ ਸਿੱਧਾ ਹੀ ਇੰਡੀਆ ਦੀ ਟੀਮ ਦੀ ਮੈਂਬਰ ਸੀ, ਇੰਡੀਆ ਵੱਲੋਂ ਖੇਡੀ ਹੈ।
ਕਿਆ
ਅਤੇ ਫਸਟ ਟਾਈਮ ਖੇਡਣ ਤੋਂ ਬਾਅਦ ਇਹਨੇ ਸਿਲਵਰ ਜਿੱਤਿਆ। ਇਹ ਬਟ ਇੰਨੀ ਖੁਸ਼ ਨਹੀਂ ਸੀ, ਪਰ ਮੈਨੂੰ ਇਹ ਕਿਹਾ ਵੀ ਉਹ ਲੋਕ ਵੀ ਨੇ ਜਿਹੜੇ ਸਿਰਫ ਖੇਡ ਕੇ ਆਉਣਗੇ, ਕੁਛ ਨਹੀਂ ਲੈ ਕੇ ਆਉਣਗੇ। ਤੁਸੀਂ ਘੱਟੋ ਘੱਟ ਸੈਕਿੰਡ ਨੰਬਰ 'ਤੇ ਆਏ ਹੋ, ਸਾਰੀ ਜ਼ਿੰਦਗੀ ਦਾ ਰਿਕਾਰਡ ਹੈ ਵੀ ਤੁਸੀਂ ਪਹਿਲਾ ਵਿਸ਼ਵ ਤਾਈਕਵਾਂਡੋ ਚੈਂਪੀਅਨਸ਼ਿਪ 'ਚ ਖੇਡਿਆ।
ਜਿੱਤ ਬਿਲਕੁਲ। ਅੱਛਾ, ਤੁਹਾਨੂੰ ਇਹ ਚੀਜ਼ ਇੱਕ ਮਾਣ ਮਹਿਸੂਸ ਹੁੰਦਾ ਕਿ ਜਿਵੇਂ ਤੁਹਾਨੂੰ ਇੱਕ ਸ਼ਬਦ ਜੋੜ ਦਿੱਤਾ ਜਾਂਦਾ ਡਿਸੇਬਲ ਦਾ, ਡਿਸੇਬਲ ਅੱਜ ਉਹ ਲੋਕ ਨੇ ਜਿਨ੍ਹਾਂ ਨੇ ਤੁਹਾਡੀ ਤਰੱਕੀ ਨਹੀਂ ਜਰੀ, ਪੋਸਟਰ ਪਾੜੇ। ਡਿਸੇਬਲ ਉਹ ਲੋਕ ਨੇ ਜਿਨ੍ਹਾਂ ਨੂੰ ਤੁਹਾਡੀ ਤਰੱਕੀ ਦਿਖੀ ਨਹੀਂ।
ਹਾਂਜੀ, ਉਹੀ ਨੇ, ਕਿਉਂਕਿ ਜੇ ਅਸੀਂ ਉਹਦੇ ਸਰਟੀਫਿਕੇਟ 'ਤੇ ਵੀ ਦੇਖੀਏ ਤਾਂ ਉਹ ਡਿਸੇਬਲ 'ਚ ਨਹੀਂ, ਯੂਨੀਕ ਡਿਸੇਬਿਲਟੀ ਹੈ।
ਯੂਨੀਕ ਨੇ। ਹੂੰ ਹੂੰ
ਅਸੀਂ ਸਾਰੇ ਯੂਨੀਕ ਹਾਂ, ਸਾਨੂੰ ਕੋਈ ਵੱਖ ਨਹੀਂ ਕਰ ਸਕਦਾ, ਅਸੀਂ ਇਸ ਸੁਸਾਇਟੀ ਦਾ ਹੀ ਹਿੱਸਾ।
ਹੂੰ ਕੀ ਸੁਪਨੇ ਨੇ ਤੁਹਾਡੇ, ਕੀ ਬਣਨਾ ਚਾਹੁੰਦੇ ਹੋ, ਕੀ ਕਰਨਾ ਚਾਹੁੰਦੇ ਹੋ ਅੱਗੇ?
ਮੇਰਾ ਸੁਪਨਾ ਇਹ ਸੀ ਕਿ ਮੈਂ ਕੁਝ ਇਹੋ ਜਿਹਾ ਕਰਨਾ ਜਿਵੇਂ ਮੰਮੀ ਪਾਪਾ ਨੂੰ ਮਾਣ ਮਹਿਸੂਸ ਹੋਵੇ। ਕਦੀ ਨਾ ਸੋਚਿਆ ਨਹੀਂ ਕਿ ਅੱਗੇ ਜਾ ਕੇ ਕੀ ਕਰਾਂਗੀ, ਅਤੇ ਮੈਨੂੰ ਕਦੀ ਪਤਾ ਵੀ ਨਹੀਂ ਸੀ ਕਿ ਮੈਂ ਇੰਨਾ ਵੱਡਾ ਮੁਕਾਮ ਹਾਸਲ ਕਰਾਂਗੀ, ਉਹ ਵੀ ਮੇਰੀ ਮੰਮੀ ਦੀ ਮਦਦ ਨਾਲ।
ਬਦੌਲਤ
ਹੂੰ।
ਸ਼ਬਦ ਭੁੱਲ ਜਾਂਦਾ।
ਨਹੀਂ, ਤੁਸੀਂ ਹੁਣ ਚਾਹੁੰਦੇ ਹੋ ਕਿ ਕੋਈ ਮੈਂ ਚੰਗਾ ਅਫਸਰ ਬਣਾ, ਵੀ ਮੈਂ ਅੱਗੇ ਜਾ ਕੇ ਕਿਸੇ ਚੰਗੀ ਸਰਕਾਰੀ ਜੋਬ ਦੇ ਉੱਤੇ ਬੈਠਾਂ ਕਿ ਲੋਕ ਜੀ ਹਜ਼ੂਰੀ ਕਰਿਆ ਕਰਨ ਤੇ ਲੋਕਾਂ ਦੇ ਕੰਮ ਕਰਿਆ ਕਰਾਂ ਮੈਂ?
ਨਾ, ਇਹਨਾਂ ਸਪੋਰਟਸ 'ਚ ਹੀ ਅੱਗੇ ਵੱਧ ਕੇ ਨਾਮ ਹੋਰ ਉੱਚਾ ਕਰਨਾ ਹੈ।
ਹੂੰ ਹੂੰ
ਰੱਬ ਦੀ ਮਿਹਰ ਨਾਲ ਜੋ ਅੱਗੇ ਮਿਲਿਆ ਉਹ ਆਉਂਦਾ ਰਹੇਗਾ।
ਹੂੰ ਬਿਲਕੁਲ।
ਅਤੇ
ਕੋਈ ਸੋਚਿਆ ਹੋਇਆ ਕਿ ਮੈਂ ਇਹ ਬਣਨਾ ਚਾਹੁੰਦੀ ਹਾਂ?
ਸੋਚਿਆ ਤਾਂ ਸੀਗਾ ਕਿ UPSC clear ਕਰਾਂਗੀ, ਬਟ ਓਨਾ ਟਾਈਮ ਨਹੀਂ ਮਿਲਿਆ ਮੈਨੂੰ।
ਓਕੇ। ਓਕੇ।
ਓਨਾ ਪੋਟੈਂਸ਼ੀਅਲ ਹੈ ਨਹੀਂ ਕਹਿ ਸਕਦੇ। ਮੈਨੂੰ ਲੋਕ ਕਹਿੰਦੇ ਤੂੰ ਇੰਟੈਲੀਜੈਂਟ ਬਹੁਤ ਹੈ, ਬਟ ਹਰ ਇੱਕ ਬੱਚੇ ਨੂੰ ਆਪ ਖੁਦ ਦਾ ਪਤਾ ਹੁੰਦਾ ਕਿ ਉਹ ਕਿੰਨਾ ਕੁ ਕਰ ਸਕਦਾ।
ਹੂੰ
ਸੋ UPSC ਤੇ ਨਹੀਂ, ਬਟ ਦੇਸ਼ ਦਾ ਨਾਮ ਮੈਂ ਤਾਂ ਵੀ ਰੋਸ਼ਨ ਕਰ ਹੀ ਲਿਆ।
ਹੂੰ <laughs> ਕਿਆ ਬਾਤ ਹੈ। ਨਹੀਂ, ਬਹੁਤ ਵੱਡੀ ਅਚੀਵਮੈਂਟ ਹੈ। ਤੇ ਪੰਜਾਬ ਸਰਕਾਰ ਵੱਲੋਂ ਕੋਈ ਤੁਹਾਡੇ ਨਾਲ ਸੰਪਰਕ ਹੋਇਆ ਕਿ ਬੇਟੀ ਨੇ ਇੰਨਾ ਵਧੀਆ ਪੰਜਾਬ ਦਾ ਨਾਮ ਰੋਸ਼ਨ ਕੀਤਾ? ਹਾਲਾਂਕਿ ਚੰਡੀਗੜ੍ਹ ਵੱਲੋਂ ਗਏ ਸੀਗੇ ਤੇ ਇੱਥੇ ਜਿਵੇਂ ਡਿਪਟੀ ਮੇਅਰ ਜਾਂ ਤੁਸੀਂ ਬੇਦੀ ਸਾਹਿਬ ਉਹਨਾਂ ਦਾ ਗੱਲ ਕੀਤਾ, ਮੇਅਰ ਸਾਹਿਬ ਉਹਨਾਂ ਦਾ ਗੱਲ ਕੀਤੀ, ਉਹ ਤਾਂ ਆਏ, ਪੰਜਾਬ ਸਰਕਾਰ ਵੱਲੋਂ ਕੋਈ ਆਇਆ ਕਿ ਕੋਈ ਬੱਚੀ ਦਾ ਸਵਾਗਤ ਵਾਸਤੇ ਜਾਂ ਕਿਸ ਤਰੀਕੇ?
ਨਹੀਂ, ਚੰਡੀਗੜ੍ਹ ਖੇਡਦੀ ਹੈ, ਹਾਂਜੀ, ਬਟ ਬੱਚੀ ਪੰਜਾਬ ਦੀ ਹੈ। ਹਾਂਜੀ। ਨਹੀਂ, ਇਸ ਤਰ੍ਹਾਂ ਮੇਰੇ ਹਿਸਾਬ ਨਾਲ ਅਜੇ ਤੱਕ ਤਾਂ ਕੋਈ ਨਹੀਂ ਆਇਆ, ਕਿਉਂਕਿ ਅੰਮ੍ਰਿਤਸਰ 'ਚ ਇਹਦੇ ਬਾਰੇ ਮੈਨੂੰ ਕੋਈ ਨੌਲੇਜ ਨਹੀਂ ਹੈ ਵੀ ਕਿਉਂ ਨਹੀਂ ਹੋਇਆ ਇਸ ਤਰ੍ਹਾਂ, ਕਿਉਂਕਿ ਸਾਡੇ ਪਿੰਡ ਦੇ ਜਿਹੜੇ ਸਤਨਾਮ ਸਿੰਘ ਦਾਊਂ ਜੀ ਨੇ ਸ਼ਾਇਦ ਕੁਲਜੀਤ ਸਿੰਘ ਬੇਦੀ ਜੀ ਨੂੰ ਉਹਨਾਂ ਨੇ ਇਨਫੋਰਮ ਕੀਤਾ ਸੀ ਤੇ ਅਸੀਂ ਮਤਲਬ ਅੰਬ ਸਾਹਿਬ ਮੱਥਾ ਟੇਕ ਕੇ ਹੀ ਇਹ ਗਈ ਸੀ ਜਦੋਂ ਇਹਨੇ ਬਹਿਰੀਨ ਜਾਣਾ ਸੀ, ਤੇ ਅਸੀਂ ਵਾਪਸੀ ਤੇ ਸਿੱਧਾ ਅੰਬ ਸਾਹਿਬ ਹੀ ਆਏ, ਉੱਥੇ ਮੱਥਾ ਟੇਕਿਆ।
ਕਿਉਂ ਅਜਿਹਾ ਕਿਉਂ?
ਸਾਨੂੰ ਨਹੀਂ ਪਤਾ ਸੀ ਵੀ ਮੇਅਰ ਸਾਹਿਬ ਆਉਣਗੇ। ਉਹ ਜਦੋਂ ਉੱਥੇ ਆਏ ਤੇ ਸਾਡੇ ਲਈ ਤੇ ਵੈਸੇ ਸਰਪ੍ਰਾਈਜ਼ਿੰਗ ਹੀ ਹੋ ਗਿਆ ਸੀ ਵੀ ਉਹ ਆਏ ਤੇ ਉਹਨਾਂ ਨੇ ਇਹਨੂੰ ਸਨਮਾਨ ਦਿੱਤਾ, ਉੱਥੇ ਸਰੋਪਾ ਪਾਇਆ।
ਸਰਪ੍ਰਾਈਜ਼ ਹੋ ਗਿਆ।
ਤੇ
ਉਮੀਦ ਰੱਖਦੇ ਹੋ ਬਾਕੀ ਵੀ ਜਿਹੜੇ ਮੌਜੂਦਾ ਸਰਕਾਰ ਹੈ ਕਿ ਉਹ ਵੀ ਆ ਕੇ ਇਹਨਾਂ ਦਾ ਹੌਸਲਾ ਜਿਹੜਾ ਵਧਾਉਣ ਕਿ ਅੱਗੇ ਜਾ ਕੇ ਹੋਰ ਖੇਡਣ?
ਬਿਲਕੁਲ ਉਮੀਦ ਤਾਂ ਰੱਖਣੀ ਹੈ ਨਾ, ਉਮੀਦ ਰੱਖਾਂਗੇ, ਬੱਚੇ ਦੀ ਹੌਸਲਾ ਅਫਜ਼ਾਈ ਹੋਏਗੀ ਤੇ ਬੱਚਾ ਅੱਗੇ ਤੋਂ ਹੋਰ ਕੋਸ਼ਿਸ਼ ਕਰਦਾ ਵੀ ਹਾਂ ਠੀਕ ਹੈ, ਮੇਰੇ ਨਾਲ ਸਰਕਾਰ ਵੀ ਮੇਰੇ ਨਾਲ ਖੜ੍ਹੀ ਹੈ, ਜ਼ਰੂਰ ਇਹ ਉਮੀਦ ਹੈ।
ਬਿਲਕੁਲ। ਅੱਛਾ, ਮਾਂ ਪਿਓ ਨੇ ਤਾਂ ਮਦਦ ਕੀਤੀ, ਆਂਢ ਗੁਆਂਢ ਨੇ ਮਦਦ ਕੀਤੀ, ਖਾਸ ਤੌਰ 'ਤੇ ਕਹਿੰਦੇ ਕੋਚ ਦੀ ਬੜੀ ਮਦਦ ਹੁੰਦੀ ਹੈ, ਕੋਚ ਦਾ ਸਹਿਯੋਗ ਬੜਾ ਹੁੰਦਾ। ਕੋਚ ਨੇ ਕਿਵੇਂ ਮਦਦ ਕੀਤੀ ਤੁਹਾਡੀ ਹੁਣ ਤੱਕ?
ਹੁਣ ਤੱਕ ਜੇ ਮੈਂ ਕਹਾਂਗੀ ਮੇਰੇ ਦੋ ਕੋਚ ਰਹੇ ਨੇ। ਇੱਕ ਜਿਹੜੀ ਸਾਡੀ ਜਿਹੜੀ ਸੁਸਾਇਟੀ ਸੀ ਪੈਰਾ ਸਪੋਰਟਸ ਸੁਸਾਇਟੀ ਦੇ ਜਨਰਲ ਸੈਕਟਰੀ ਕਸ਼ਮੀਰਾ ਸਿੰਘ ਅਤੇ ਜਿਹੜੇ ਮੇਰੇ ਕੋਚ ਮਨਜੀਤ ਸਿੰਘ ਨੇਗੀ ਨੇ, ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ ਹੈ। ਕਸ਼ਮੀਰਾ ਸਰ ਨੇ ਹੌਸਲਾ ਦਿਲਾਉਂਦਾ ਰਿਹਾ ਵੀ ਜਿੱਤ ਕੇ ਆਉਣਾ, ਜਿੱਤ ਕੇ ਆਉਣਾ, ਉਹਨਾਂ ਨੇ ਹੀ ਸਪੋਰਟ ਰੱਖੀ ਅਤੇ ਮਨਜੀਤ ਸਿੰਘ ਨੇਗੀ ਨੇ ਬਹੁਤ ਘੱਟ ਟਾਈਮ 'ਚ ਸਾਨੂੰ ਤਿਆਰ ਕੀਤਾ ਅਤੇ ਉਹਨਾਂ ਨੇ ਹੌਸਲਾ ਰੱਖਿਆ ਵੀ ਮੈਨੂੰ ਤੁਹਾਡੇ 'ਤੇ ਯਕੀਨ ਹੈ, ਤੁਸੀਂ ਕਰ ਸਕਦੇ ਹੋ। ਸਾਡੇ ਬੱਚੇ, ਉਹਨਾਂ ਨੇ ਇਹ ਨਹੀਂ ਕਿਹਾ ਹਾਰ ਕੇ ਜਿੱਤ ਕੇ ਨਹੀਂ, ਕਹਿੰਦੇ ਮੈਨੂੰ ਪਤਾ ਤੁਸੀਂ ਮੈਡਲ ਲੈ ਕੇ ਆਉਣਾ, ਤੁਹਾਡੇ 'ਚ ਉਹ ਹੈਗਾ ਜਜ਼ਬਾ। ਅਤੇ ਉਹਨਾਂ ਦੀ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ, ਉਹਨਾਂ ਨੇ ਹੀ ਮੈਨੂੰ ਤਿਆਰ ਕੀਤਾ, ਉਹਨਾਂ ਕਰਕੇ ਹੀ ਮੈਂ ਮੈਡਲ ਜਿੱਤ ਕੇ ਆਈ ਹਾਂ।
ਬਿਲਕੁਲ। ਜਾਂਦੇ ਕੋਈ ਸੁਨੇਹਾ ਤੁਸੀਂ ਦੇਣਾ ਚਾਹੋਗੇ, ਜਿਸ ਤਰੀਕੇ ਦੇ ਨਾਲ ਕਈ ਮਾਵਾਂ ਕਹਿ ਦਿੰਦੀਆਂ ਨੇ ਕਿ ਕੋਈ ਗੱਲ ਨਹੀਂ, ਹਿੰਮਤ ਹਾਰ ਜਾਂਦੇ ਨੇ, ਕਿ ਬੱਚੇ ਹਿੰਮਤ ਹਾਰ ਜਾਂਦੇ ਨੇ ਵੀ?
ਨਹੀਂ ਨਹੀਂ, ਬਿਲਕੁਲ ਵੀ ਨਹੀਂ। ਨਹੀਂ, ਮੈਂ ਕਈ ਵਾਰ ਆਪਣੀ ਬੱਚੀ ਨੂੰ ਕਿਹਾ ਵੀ ਆਪਾਂ ਪਤਾ ਕਰਦੇ ਹਾਂ ਤੇਰਾ ਟਰੀਟਮੈਂਟ ਹੋ ਸਕਦਾ। ਅਸੀਂ ਕੋਸ਼ਿਸ਼ ਵੀ ਕੀਤੀ ਤੇ ਡਾਕਟਰ ਕਹਿੰਦੇ ਵੀ ਨਹੀਂ, ਇਹਦੀ ਜਿਹੜੀ ਪ੍ਰੋਬਲਮ ਹੈ ਉਹ ਠੀਕ ਨਹੀਂ ਹੋ ਸਕਦੀ। ਤੇ ਮੈਂ ਇਹਨੂੰ ਕਿਹਾ ਜੇ ਮੈਂ ਬਾਈ ਚਾਂਸ ਠੀਕ ਕਰਵਾ ਸਕਦੀ ਤੇਰੀ ਪ੍ਰੋਬਲਮ ਤੇ ਤੂੰ ਕੀ ਕਰਨਾ ਚਾਹੇਂਗੀ? ਨਹੀਂ ਮੰਮਾ, ਇਹ ਮੇਰੇ 'ਚ ਇੱਕ ਖਾਸੀਅਤ ਹੈ, ਕੋਈ ਮੈਨੂੰ ਦੂਰੋਂ ਹੀ ਪਹਿਚਾਣ ਲੈਂਦਾ ਵੀ ਇਹ ਨੇਮਤ ਕੌਰ ਜਾ ਰਹੀ ਹੈ, ਇਹ ਮੇਰੀ ਇੱਕ ਖਾਸੀਅਤ ਹੈ, ਮੈਂ ਇਹਦੇ ਨਾਲ ਹੀ ਰਹਿਣਾ। ਔਰ ਮੈਨੂੰ ਕਦੀ ਨਹੀਂ ਲੱਗਿਆ, ਮੇਰੇ ਖਿਆਲ ਨਾਲ ਮੈਂ ਸੋਚਦੀ ਹਾਂ ਜਦੋਂ ਪੈਦਾ ਹੋਈ ਸੀ, ਕਹਿਣਾ ਸੌਖਾ ਹੈ, ਇਹ 26 ਹਫ਼ਤਿਆਂ ਦਾ ਬੱਚਾ ਹੈ, 800 ਗ੍ਰਾਮ ਦੀ ਇਹ ਪੈਦਾ ਹੋਈ ਸੀ।
ਅੱਛਾ ਜੀ।
ਇਹ 2.5 ਮਹੀਨੇ ਵੈਂਟੀਲੇਟਰ 'ਤੇ ਰਹੀ PGI 'ਚ। ਲੋਕਾਂ ਨੇ ਮੈਨੂੰ ਬਹੁਤ ਕੁਝ ਕਿਹਾ, ਇੰਨੇ ਘੱਟ ਪਰਸੈਂਟ ਚਾਂਸਸ ਨੇ, ਇਹਨੂੰ ਬਚਾਉਣ ਦੀ ਕੀ ਲੋੜ ਹੈ। ਬਟ ਮੈਂ ਕਿਹਾ ਨਹੀਂ, ਲੜਕੀ ਹੈ ਤੇ ਇਹਦਾ ਮਤਲਬ ਥੋੜ੍ਹੀ ਬਚਾਉਣੀ ਨਹੀਂ, ਲੜਕੀਆਂ ਵੀ ਨਾਮ ਰੋਸ਼ਨ ਕਰਦੀਆਂ ਨੇ।
ਕਿਆ ਬਾਤ ਹੈ,
ਤੇ ਇਸ ਲਈ ਮੈਂ ਕਹਿੰਦੀ ਹਾਂ ਮੈਨੂੰ ਹਰ ਜਨਮ ਚਾਹੀਏ ਬੱਚਾ ਚਾਹੀਦਾ।
ਕਿਆ ਬਾਤ।
ਕਮੀਆਂ ਨਹੀਂ ਇਹਦੇ 'ਚ, ਗੁਣ ਹੀ ਗੁਣ ਨੇ।
ਗੁਣ
ਇਹ ਬੱਚਾ ਚਾਹੇ ਜ਼ਿਆਦਾ ਦੇਰ ਖੜ੍ਹੀ ਨਹੀਂ ਹੋ ਸਕਦੀ, ਬਟ ਤੁਸੀਂ ਮੰਨ ਕੇ ਜਾਣਾ ਇਹ 90% ਕੁਕਿੰਗ ਦਾ ਕੰਮ 'ਚ ਵੀ ਪੂਰੀ ਮੇਰੀ ਹੈਲਪ ਕਰਵਾਉਂਦੀ ਹੈ।
ਹੈਲਪ ਕਰਦੇ।
ਪੜ੍ਹਨ 'ਚ ਆਪਣਾ ਟਾਈਮ ਕੱਢਣ ਤੋਂ ਬਾਅਦ ਵੀ ਇਹਨੇ ਕਹਿਣਾ ਮੰਮਾ ਇੱਕ ਟਾਈਮ ਖਾਣਾ ਮੈਂ ਬਣਾ ਲਾਂਗੀ।
ਕਿਆ ਬਾਤ।
ਬਹੁਤ ਅੱਛਾ ਬੱਚਾ ਹੈ। ਮੈਂ ਚਾਹੁੰਦੀ ਹਾਂ ਬੱਚਿਆਂ ਨੂੰ, ਖਾਸ ਕਰਕੇ ਕੁੜੀਆਂ ਨੂੰ ਸਪੋਰਟ ਚਾਹੀਦੀ ਹੈ ਮਾਂ ਬਾਪ ਦੀ। 18-19 ਸਾਲ ਦਾ ਹੁੰਦਾ ਬੱਚਾ, ਕਈ ਲੋਕ ਸੋਚਣ ਲੱਗ ਜਾਂਦੇ ਨੇ ਇਹਨੂੰ ਵਿਆਹ ਦਿਓ। ਜੇ ਆਪਾਂ ਕੁੜੀਆਂ ਨੂੰ ਸਪੋਰਟ ਕਰਾਂਗੇ ਤਾਂ ਮੇਰੇ ਖਿਆਲ ਨਾਲ ਕੁੜੀਆਂ ਜ਼ਿਆਦਾ ਨਾਮ ਰੋਸ਼ਨ ਕਰਦੀਆਂ ਨੇ ਬੇਟਿਆਂ ਨਾਲੋਂ। ਔਰ ਐਂਡ ਮੂਮੈਂਟ 'ਤੇ ਸ਼ਾਇਦ ਅੱਜ ਕੱਲ੍ਹ ਪੁੱਤਰ ਘੱਟ ਅਤੇ ਕੁੜੀਆਂ ਜ਼ਿਆਦਾ ਮਾਂ ਬਾਪ ਨੂੰ ਪੁੱਛਦੀਆਂ ਨੇ।
ਬਿਲਕੁਲ।
ਮਾਣ ਹੈ ਮੈਨੂੰ।
ਇਸ ਦਾ ਮੈਂ ਇਹ ਵੀ ਕਹਿਣਾ ਚਾਹੂੰਗੀ ਕਿ ਜਦੋਂ ਅਸੀਂ ਇੰਡੀਆ ਟੀਮ ਉੱਥੇ ਖੇਡ ਕੇ ਆਈ ਹੈ, ਇੰਡੀਆ ਨੂੰ ਸਨਮਾਨਿਤ ਕੀਤਾ ਗਿਆ ਟਰੋਫੀ ਨਾਲ, ਜਿਸ ਵਿੱਚ ਸਭ ਤੋਂ ਜ਼ਿਆਦਾ ਵੂਮੈਨਸ ਜਿੱਤੀ ਹੈ। ਇੰਡੀਆ ਨੂੰ ਉਸ 'ਚ ਫਸਟ ਰੈਂਕ ਪ੍ਰਾਪਤ ਹੋਇਆ।
ਕੀ ਬਾਤ ਹੈ,
ਇੰਡੀਆ ਦੀਆਂ ਲੇਡੀਜ਼ ਜ਼ਿਆਦਾ ਸੀ, ਇੰਡੀਆ ਦੀਆਂ ਜ਼ਿਆਦਾ ਕੁੜੀਆਂ ਨੇ ਉੱਥੇ ਜਿੱਤਿਆ ਸੀਨੀਅਰ ਉਹਦੇ 'ਚ, ਅਤੇ ਉਹਨਾਂ ਨੇ ਉਹਨਾਂ ਨੂੰ ਟਰੋਫੀ ਦਿੱਤੀ ਹੈ ਵੀ ਇੰਡੀਆ ਦੀਆਂ ਇੰਨੀਆਂ ਕੁੜੀਆਂ ਜਿੱਤ ਗਈਆਂ ਨੇ ਟਰੋਫੀ।
ਕੁੜੀਆਂ ਜ਼ਿਆਦਾ। ਕੀ ਬਾਤ।
ਅਤੇ
ਖਾਸ ਤੌਰ ਤੇ ਇਹ ਮੈਡਲ ਵੀ ਜਿਹੜਾ ਦਿਖਾ ਦਿਓ ਇੱਕ ਵਾਰੀ ਨੇਮਤ, ਮੈਂ ਕਵਾਂਗਾ।
ਹਾਂਜੀ, ਜ਼ਰੂਰ ਜ਼ਰੂਰ, ਲਓ ਜੀ ਨਿਮਤ ਜੀ,
ਇਹ ਪਾਉਣ ਵਾਸਤੇ ਕਿੰਨਾ ਕੁ ਸਮਾਂ ਲੱਗ ਗਿਆ ਕਿ ਸਬਰ ਸੀਗਾ ਇੰਨਾ ਵੀ ਕੋਈ ਗੱਲ ਨਹੀਂ ਲੈ ਕੇ ਆਵਾਂਗਾ ਮੈਂ ਇੱਕ ਦਿਨ?
ਸੋਚਿਆ ਵੀ ਨਹੀਂ ਸੀਗਾ ਨਾ,
ਮੈਨੂੰ ਲੱਗਿਆ ਵੀ ਨਹੀਂ ਸੀਗਾ ਮੈਂ ਮੇਰੇ ਗਲ 'ਚ ਹੋਏਗਾ।
ਇੱਕ ਵਾਰ ਦਿਖਾ ਦਿਓ ਇੱਧਰ।
ਮੈਨੂੰ ਸੋਚਿਆ ਵੀ ਨਹੀਂ ਸੀਗਾ ਵੀ ਇਹ ਮੇਰੇ ਗਲ 'ਚ ਹੋਏਗਾ। ਮੈਂ ਕਦੀ ਵੀ ਨਹੀਂ ਸੋਚਿਆ ਸੀ ਕਿ ਮੈਂ ਇੰਨੀ ਜਲਦੀ ਇੰਨਾ ਇੰਟਰਨੈਸ਼ਨਲ ਖੇਡਾਂਗੀ। ਮੈਂ ਇਹ ਕਦੀ ਨਹੀਂ ਸੋਚਿਆ ਸੀ ਇੰਟਰਨੈਸ਼ਨਲ ਪਹੁੰਚੇ।
ਇਹ ਤਾਂ ਵਾਕਈ ਸਾਡੇ ਲਈ ਅਨਬਲੀਵੇਬਲ ਵਾਲੀ ਗੱਲ ਹੈ। ਅਸੀਂ ਸੋਚਿਆ ਵੀ ਨਹੀਂ ਸੀ ਵੀ ਨਿਮਤ ਨੂੰ 8 ਮਹੀਨਿਆਂ ਦੇ ਵਿੱਚ ਹੀ ਇੰਟਰਨੈਸ਼ਨਲ ਖੇਡਣ ਦਾ ਮੌਕਾ ਮਿਲੇਗਾ, ਬਿਲਕੁਲ ਵੀ ਨਹੀਂ।
ਬਿਲਕੁਲ ਜੀ।
ਮਤਲਬ ਹੈਰਾਨੀਜਨਕ ਸੀ, ਜਦੋਂ ਅਸੀਂ ਦੇਖ ਰਹੇ ਸੀ ਸਾਨੂੰ ਇੰਝ ਲੱਗ ਰਿਹਾ ਸੀ ਜਿਵੇਂ ਲੋਕ ਕ੍ਰਿਕਟ ਦੇਖਦੇ ਆ ਨਾ ਬੜੇ ਉਹਦੇ ਨਾਲ, ਅਸੀਂ ਓਨੇ ਹੀ ਚਾਅ ਨਾਲ ਇਹਦਾ ਦੇਖ ਰਹੇ ਸੀ। ਔਰ ਇੰਡੀਆ ਟੀਮ 'ਚ ਜਦੋਂ ਨਾਮ ਆਉਂਦਾ ਤਾਂ ਵੈਸੇ ਹੀ ਦਿਲ ਖੁਸ਼ ਹੋ ਜਾਂਦਾ।
ਅੱਛਾ, ਤੁਸੀਂ ਇੰਨੀ ਦੂਰ ਗਏ ਆ ਨਾ ਗੇਮ ਦੇ ਲਈ, ਤੁਸੀਂ ਨਾਲ ਗਏ ਸੀਗੇ ਬੱਚੇ ਦੇ?
ਨਹੀਂ ਨਹੀਂ, ਮੈਂ ਨਾਲ ਨਹੀਂ ਗਈ, ਬਿਲਕੁਲ ਵੀ ਮੈਂ ਨਾਲ ਨਹੀਂ ਗਈ। ਇਹ ਟੀਮ ਦੇ ਮੈਂਬਰ ਹੀ ਸਾਰੇ ਇਕੱਠੇ ਗਏ ਸੀਗੇ।
ਇੱਕ ਬੜਾ ਕਹਿੰਦੇ ਔਖਾ ਹੋ ਜਾਂਦਾ, ਅਸੀਂ ਹੋਰ ਵੀ ਬੜੇ ਸਪੋਰਟਸ ਦੀਆਂ ਜਿਹੜੀਆਂ ਕਵਰੇਜ ਕਰਦੇ ਰਹਿੰਦੇ ਹਾਂ, ਕਹਿੰਦੇ ਖਾਸ ਤੌਰ 'ਤੇ ਜਦੋਂ ਇਹ ਅਜਿਹੀ ਸਥਿਤੀ ਹੋਵੇ, ਕਹਿੰਦੇ ਬੱਚੇ ਨੂੰ ਉੱਥੇ ਸਾਂਭਣਾ, ਸਾਰਾ ਕੁਝ ਕਰਵਾਉਣਾ ਬੜਾ ਔਖਾ ਹੋ ਜਾਂਦਾ। ਇਹ ਚੀਜ਼ਾਂ ਹੋਈਆਂ ਕਦੇ, ਇਹ ਚੀਜ਼ਾਂ ਫੇਸ ਕਰਨੀਆਂ ਪਈਆਂ?
ਨਹੀਂ, ਮੈਨੂੰ ਬਿਲਕੁਲ ਵੀ ਨਹੀਂ ਕਰਨੀਆਂ ਪਈਆਂ, ਕਿਉਂਕਿ ਜਦੋਂ ਵੀ ਇਹ ਕਿਧਰੇ ਜਾਂਦੀ ਹੈ ਤਾਂ ਕਸ਼ਮੀਰਾ ਸਿੰਘ ਸਰ ਜਿਹੜੇ ਪੈਰਾ ਸਪੋਰਟਸ ਸੁਸਾਇਟੀ ਦੇ ਜਨਰਲ ਸਕੱਤਰ ਨੇ, ਉਹ ਨਾਲ ਹੁੰਦੇ ਨੇ। ਉਹ ਐਜ਼ ਏ, ਮਤਲਬ ਮੈਂ ਇਹ ਨਹੀਂ ਕਹਿ ਸਕਦੀ ਵੀ ਜਨਰਲ ਸਕੱਤਰ, ਐਜ਼ ਏ ਫਾਦਰ ਹੀ ਬੱਚਿਆਂ ਨੂੰ ਲੈ ਕੇ ਜਾਂਦੇ ਨੇ। ਮੇਰੇ ਬੱਚੇ ਮੇਰੇ ਬੱਚੇ ਕਰਦੇ ਨੇ, ਔਰ ਫੀਲ ਮੈਂ ਕੀਤਾ ਉਹ ਬਿਲਕੁਲ। ਤੁਸੀਂ ਮੰਨੋਗੇ ਨਹੀਂ, ਇਹ ਹੁਣ ਜਦੋਂ ਬਹਿਰੀਨ ਤੋਂ ਆਈ ਹੈ, ਇਹਦੀ ਫਲਾਈਟ 4:30 ਵਜੇ ਲੈਂਡ ਹੋਈ ਹੈ ਉੱਥੇ। ਕਸ਼ਮੀਰਾ ਸਿੰਘ ਦੀ ਫਲਾਈਟ ਰਾਤੀ 9:45 ਵਜੇ ਉੱਥੇ ਆ ਚੁੱਕੀ ਸੀ। ਉਹ 4:30 ਵਜੇ ਤੱਕ ਮੇਰੇ ਪਹੁੰਚਣ ਦੇ ਬਾਵਜੂਦ ਵੀ ਜਦੋਂ ਮੈਂ ਉੱਥੇ 2 ਵਜੇ ਪਹੁੰਚ ਗਈ, ਉਹ ਤਾਂ ਵੀ ਉੱਥੋਂ ਆਏ ਨਹੀਂ ਕਿ ਜਦ ਤੱਕ ਨਿਮਤ ਸਹੀ ਸਲਾਮਤ ਨਹੀਂ ਆਏਗੀ ਮੈਂ ਨਹੀਂ ਜਾਣਾ। ਉਹਨਾਂ ਨੇ ਇੱਕ ਜ਼ਿੰਮੇਵਾਰ ਕੋਚ ਕਹਿ ਲਓ, ਪਰਸਨ ਕਿੱਦਾਂ ਵੀ, ਮਤਲਬ ਉਹਨਾਂ ਨੇ ਐਜ਼ ਏ ਫਾਦਰ ਮੈਂ ਕਹਿੰਦੀ ਹਾਂ ਕਰਦੇ ਨੇ। ਮੈਨੂੰ ਕਦੀ ਇੱਦਾਂ ਨਹੀਂ ਲੱਗਿਆ, ਪਹਿਲੇ ਪਹਿਲੇ ਮਨ 'ਚ ਡਰ ਲੱਗਦਾ ਸੀ, ਪਰ ਉਹ ਜਿੰਨੀ ਵਾਰ ਵੀ ਲੈ ਕੇ ਗਏ ਨੇ ਬੱਚੇ ਬਹੁਤ ਖੁਸ਼ ਆਏ ਨੇ।
ਬਹੁਤ ਸ਼ੁਕਰੀਆ।
ਹਾਂ।
ਤਾਂ ਨਿਮਤ ਸਾਡੇ ਨਾਲ ਸੀਗੇ, ਉਹਨਾਂ ਦੇ ਮਾਤਾ ਸਾਡੇ ਨਾਲ ਸੀਗੇ। ਤਾਂ ਇਹਨਾਂ ਨੇ ਇੱਕ ਇਹ ਮੈਡਲ ਹਾਸਲ ਕੀਤਾ ਜੋ ਦੇਸ਼ ਦਾ ਨਾਂ ਰੌਸ਼ਨ ਕਰਦਾ, ਤੇ ਅਜਿਹੀਆਂ ਕੁੜੀਆਂ ਦੇ ਉੱਤੇ ਮਾਪਿਆਂ ਨੂੰ ਤਾਂ ਮਾਣ ਹੀ ਹੈ, ਸਾਡੇ ਪੂਰੇ ਦੇਸ਼ ਨੂੰ ਮਾਣ ਹੋਣਾ ਚਾਹੀਦਾ। ਤਾਂ ਇਹਨਾਂ ਨੇ ਇੱਕ ਇਹ ਵੀ ਕਿਹਾ ਕਿ ਜਦੋਂ ਉੱਥੇ ਅਸੀਂ ਇਹ ਗੇਮ ਖੇਡ ਰਹੇ ਸੀਗੇ, ਜਦੋਂ ਉੱਥੇ ਮੈਡਲ ਮਿਲੇ, ਅਨਾਉਂਸਮੈਂਟ ਹੋਈ, ਉਦੋਂ ਸਭ ਤੋਂ ਜ਼ਿਆਦੀਆਂ ਕੁੜੀਆਂ ਸੀਗੀਆਂ। ਬਹੁਤ ਮਾਣ ਵਾਲੀ ਗੱਲ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ ਸਭ ਦੇ ਨਾਲ ਕਿ ਅਸੀਂ ਕੁੜੀਆਂ ਦੇ ਉੱਤੇ ਮਾਣ ਕਰੀਏ, ਨਾ ਕਿ ਸਵਾਲ ਖੜ੍ਹੇ ਕਰੀਏ।